ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੇ, ਅਸੀਂ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਨਾਲ ਦੀ ਨਾਲ ਹੀ ਆਪਾਂ ਦੱਸ ਦਈਏ ਕਿ ਆਪਣਾ ਨਵਾਂ ਚੈਨਲ ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗ, ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਸਾਨੂੰ ਇਸੇ ਹੀ ਤਰ੍ਹਾਂ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਸਾਡੇ ਇਸ ਚੈਨਲ ਤੇ ਸਾਨੂੰ ਸਪੋਰਟ ਕਰਦੇ ਆ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜਾ ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਦੱਸਾਂਗੇ, ਕਿਉਂਕਿ ਅੱਜ ਆਪਾਂ ਜਿਹੜੀ ਵੀਡੀਓ ਵਾ ਉਹ ਸ਼ੂਟ ਨਹੀਂ ਕੀਤੀ ਸੀ, ਤੇ ਫਿਰ ਆਪਾਂ ਸੋਚਿਆ ਕਿ ਤੁਸੀਂ ਵੀਡੀਓ ਦਾ ਇੰਤਜ਼ਾਰ ਕਰਨ ਦੇ ਹੋਣੇ ਤੇ ਆਪਾਂ ਤੁਹਾਨੂੰ ਤੁਹਾਡੇ ਨਾਲ ਵੀਡੀਓ ਜਿਹੜੀ ਆ ਸ਼ੇਅਰ ਕਰ ਦਈਏ। ਤੇ ਅੱਜ ਮੇਰੇ ਕੋਲ ਵਾ ਜਿਹੜਾ ਬਹੁਤ ਹੀ ਵਧੀਆ ਜਿਹੜਾ ਹੁੰਦਾ ਨਾਰੀਅਲ ਤੇਲ। ਤੇ ਨਾਰੀਅਲ ਤੇਲ ਆਪਾਂ ਕਿਸ ਤਰ੍ਹਾਂ ਇਸਤੇਮਾਲ ਕਰਦੇ ਇਹ ਤੁਹਾਨੂੰ ਬਾਅਦ ਚ ਦੱਸਾਂਗੇ। ਤੇ ਪਹਿਲਾਂ ਆਪਾਂ ਤੁਹਾਨੂੰ ਇਹ ਚੀਜ਼ ਦੱਸ ਦਿੰਦੇ ਆ ਕਿ ਤੁਸੀਂ ਜਿਹੜਾ ਦਹੀਂ ਹੁੰਦਾ ਨਾ ਦਹੀਂ, ਉਹਦੇ ਵਿੱਚ ਤੁਸੀਂ ਇੱਕ ਚਮਚ ਪਾ ਲਓ ਵੇਸਣ ਦਾ ਤੇ ਇੱਕ ਚਮਚ ਪਾ ਲਓ ਤੁਸੀਂ ਉਹਦੇ ਵਿੱਚ ਚੌਲਾਂ ਦਾ ਆਟਾ, ਉਹਦੇ ਵਿੱਚ ਥੋੜ੍ਹੀ ਜਿਹੀ ਪਾ ਲਓ ਫਟਕੜੀ, ਚੁਟਕੀ ਕੁ ਪਾ ਲਓ ਤੁਸੀਂ ਉਹਦੇ ਵਿੱਚ ਜਿਹੜੀ ਹਲਦੀ, ਤੇ ਉਹਨੂੰ ਚੰਗੀ ਤਰ੍ਹਾਂ ਕਰ ਲਓ ਮਿਕਸ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਉਹਦੇ ਵਿੱਚ ਦੋ ਬੂੰਦਾਂ ਕਿਸੇ ਵੀ ਤੇਲ ਦੀਆਂ, ਤੁਸੀਂ ਜਿਹੜਾ ਤੇਲ ਤੁਹਾਡੇ ਕੋਲ ਆ, ਜਿੱਦਾਂ ਨਾਰੀਅਲ ਦਾ ਤੇਲ ਵਾ, ਉਹਦੀਆਂ ਪਾ ਲਓ। ਉਹਦੀਆਂ ਪਾ ਕੇ ਉਹਨੂੰ ਕਰ ਲਓ ਮਿਕਸ। ਮਿਕਸ ਕਰਨ ਤੋਂ ਬਾਅਦ ਉਹਨੂੰ ਤੁਸੀਂ ਆਪਣੇ ਫੇਸ ਤੇ ਇਹ ਵਾਲਾ ਪੈਕ ਜਿਹੜਾ ਬਣਾਓ, ਬਣਾ ਕੇ ਆਪਣੇ ਫੇਸ ਤੇ ਤੁਸੀਂ ਲਗਾਓ। ਇਹ ਪੈਕ ਜਿਹੜਾ ਵਾ ਤੁਸੀਂ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਲਗਾਓ, ਕਿਉਂਕਿ ਇਹਦੇ ਨਾਲ ਤੁਹਾਡੀ ਜਿਹੜੀ ਸਕਿਨ ਹੈ ਉਹ ਸਦਾ ਹੀ ਤੁਹਾਡਾ ਚਿਹਰਾ ਜਿਹੜਾ ਜਵਾਨ ਰਹਿੰਦਾ ਵਾ। ਸਕਿਨ ਇਹਦੇ ਨਾਲ ਬਿਲਕੁਲ ਵੀ ਜਿਹੜੀ ਆ ਢਲਦੀ ਨਹੀਂ ਗੀ। ਇਹ ਸਕਿਨ ਨੂੰ ਬਹੁਤ ਸੋਹਣਾ, ਬਹੁਤ ਵਧੀਆ ਜਵਾਨ ਰੱਖਦਾ, ਚਿਹਰਾ ਹਮੇਸ਼ਾ ਤੁਹਾਡਾ ਜਵਾਨ ਲੱਗੂਗਾ, ਕਿਉਂਕਿ ਇਹ ਵਾਲਾ ਜਿਹੜਾ ਤੁਸੀਂ ਪੈਕ ਬਣਾ ਕੇ ਲਗਾਉਂਦੇ ਆ। ਤੇ ਇਹ ਵਾਲਾ ਪੈਕ ਜਿਹੜਾ ਤੁਸੀਂ ਹਫ਼ਤੇ ਵਿੱਚ ਦੋ ਵਾਰ ਟਰਾਈ ਕਰੋ। ਜਦੋਂ ਤੁਸੀਂ ਪੈਕ ਆਪਣਾ ਬਣਾ ਲੈਣਾ ਵਾ, ਲਗਾ ਲਿਆ, ਪੰਦਰਾਂ ਮਿੰਟ ਤੁਸੀਂ ਆਪਣੇ ਫੇਸ ਤੇ ਰੱਖਣਾ। ਉਸ ਤੋਂ ਬਾਅਦ ਤੁਸੀਂ ਇਹਨੂੰ ਕੀ ਕਰਨਾ, ਨਾਰਮਲ ਪਾਣੀ ਦੇ ਨਾਲ ਧੋ ਲੈਣਾ। ਤੇ ਕੋਈ ਵੀ ਤੁਸੀਂ ਤੇਲ ਲੈ ਕੇ, ਜਿਸ ਤਰ੍ਹਾਂ ਕਿ ਨਾਰੀਅਲ ਦਾ ਤੇਲ ਲੈ ਕੇ ਦੋ ਬੂੰਦਾਂ ਤੁਸੀਂ ਨਾਰੀਅਲ ਤੇਲ ਦੇ ਲੈ ਲਓ ਜੇ ਤੁਹਾਡੇ ਕੋਲ ਨਾਰੀਅਲ ਤੇਲ ਵਾ। ਜੇ ਤੁਹਾਡੇ ਕੋਲ ਨਾਰੀਅਲ ਤੇਲ ਨਹੀਂ ਆ, ਦੋ ਬੂੰਦਾਂ ਤੁਸੀਂ ਕੋਈ ਵੀ ਕਰੀਮ ਕਰੀਮ ਲੈ ਲਓ, ਕੋਈ ਵੀ ਮੋਇਸਚਰਾਈਜ਼ਰ ਕਰੀਮ ਜਿਹੜੀ ਹੁੰਦੀ ਲੈ ਕੇ ਆਪਣੇ ਫੇਸ ਤੇ ਪੰਜ ਮਿੰਟ ਲਈ ਤੁਸੀਂ ਚੰਗੀ ਤਰ੍ਹਾਂ ਮਸਾਜ ਕਰਨੀ ਆ। ਹਫ਼ਤੇ ਵਿੱਚ ਦੋ ਵਾਰ ਕਰੋ, ਤੁਹਾਡਾ ਜਿਹੜਾ ਫੇਸ ਆ ਬਿਲਕੁਲ ਇੱਕਦਮ ਜਵਾਨ, ਸਦਾ ਜਵਾਨ ਰਹੂਗਾ। ਫੇਸ ਬਿਲਕੁਲ ਵੀ ਤੁਹਾਡਾ ਢਿਲਕੂਗਾ ਨਹੀਂ, ਕਿਉਂਕਿ ਇਹ ਚੀਜ਼ਾਂ ਅਸੀਂ ਜਿਹੜੀਆਂ ਵਾ ਆਪਣੀਆਂ ਅਜਮਾਈਆਂ ਹੋਈਆਂ ਸਾਡੀਆਂ ਚੀਜ਼ਾਂ ਵਾ ਜਿਹੜੀਆਂ ਅਸੀਂ ਤੁਹਾਨੂੰ ਦੱਸਦੇ ਹਾਂ। ਇਹਦੇ ਨਾਲ ਫੇਸ ਬਹੁਤ ਸੋਹਣਾ, ਬਹੁਤ ਵਧੀਆ ਜਵਾਨ ਰਹਿੰਦਾ ਵਾ। ਇੱਕਦਮ ਵੀ ਜਿਹੜੀਆਂ ਵਾ ਝੁਰੜੀਆਂ ਸਾਡੇ ਲਾਗੇ ਲਾਗੇ ਵੀ ਨਹੀਂ ਆਉਂਦੀਆਂ। ਤੇ ਜਿਹੜੀ ਦੂਸਰੀ ਚੀਜ਼ ਆਪਾਂ ਤੁਹਾਨੂੰ ਨਾਰੀਅਲ ਚੀਜ਼ ਤੇਲ ਦੀ ਦੱਸੀ ਸੀ, ਇਹ ਵਾ ਕਿ ਤੁਸੀਂ ਰਾਤ ਨੂੰ ਸੌਣ ਲੱਗਿਆਂ ਰੋਜ਼ ਦੋ ਬੂੰਦਾਂ ਸਿਰਫ, ਭਾਵੇਂ ਗਰਮੀ ਆ ਭਾਵੇਂ ਸਰਦੀ ਆ, ਦੋ ਬੂੰਦਾਂ ਨਾਰੀਅਲ ਤੇਲ ਦੀਆਂ ਲੈ ਲਿਆ ਕਰੋ। ਆਪਣੀ ਹਥੇਲੀ ਤੇ ਲਾ ਕੇ ਚੰਗੀ ਤਰ੍ਹਾਂ ਆਪਣੇ ਫੇਸ ਦੀ, ਪੂਰੇ ਫੇਸ ਦੀ ਚੰਗੀ ਤਰ੍ਹਾਂ ਮਸਾਜ ਕਰਿਆ ਕਰੋ।
ਭਾਵੇਂ ਗਰਮੀ ਦੇ ਵਿੱਚ ਕਈ ਜਣੇ ਕਹਿ ਦਿੰਦੇ ਕਿ ਤੇਲ ਜਿਹੜਾ ਵਾ ਆਇਲੀ ਸਕਿਨ ਨੂੰ ਸੂਟ ਨਹੀਂ ਕਰਦਾ ਵਾ। ਜੇ ਤੁਹਾਡੀ ਆਇਲੀ ਸਕਿਨ ਹੈ ਤਾਂ ਤੁਸੀਂ ਇੱਕ ਦਿਨ ਜਿਹੜਾ ਛੱਡ ਕੇ ਇੱਕ ਦਿਨ ਲਗਾ ਲਓ, ਤੇ ਜੇ ਡਰਾਈ ਸਕਿਨ ਆ, ਤੁਸੀਂ ਭਾਵੇਂ ਰੋਜ਼ ਲਗਾਓ। ਸਿਰਫ ਦੋ ਬੂੰਦਾਂ, ਦੋ ਬੂੰਦਾਂ ਲਗਾ ਕੇ ਤੁਸੀਂ ਰਾਤ ਨੂੰ, ਸਵੇਰੇ ਆਪਣਾ ਚਿਹਰਾ ਜਿਹੜਾ ਵਾਸ਼ ਕਰੋ ਤੇ ਚਿਹਰਾ ਬਹੁਤ ਸੋਹਣਾ, ਬਹੁਤ ਵਧੀਆ ਇਹਦੇ ਨਾਲ ਚਮਕ ਮਿਲਦੀ ਹੈ, ਸਕਿਨ ਤੇ ਬੜਾ ਹੀ ਵਧੀਆ ਗਲੋ ਆਉਂਦਾ ਵਾ ਤੇ ਨਾਲੇ ਸਕਿਨ ਜਿਹੜੀ ਆ ਇੱਕਦਮ ਕੋਮਲ, ਬੱਚਿਆਂ ਵਾਲੀ ਸਕਿਨ ਲੱਗਦੀ ਆ ਕਿ ਜਿਸ ਤਰ੍ਹਾਂ ਕੋਮਲ ਸਕਿਨ ਹੁੰਦੀ ਆ, ਥੋੜ੍ਹੀ ਵੀ ਜਿਹੜੀ ਹਾਰਡ ਨਹੀਂ ਹੁੰਦੀ ਆ। ਚਿਹਰਾ ਇਹਦੇ ਨਾਲ ਬਿਲਕੁਲ ਖਿੜਿਆ ਖਿੜਿਆ ਰਹਿੰਦਾ ਵਾ। ਜੇ ਤੁਹਾਡੇ ਕੋਲ ਨਾਰੀਅਲ ਦਾ ਤੇਲ ਨਹੀਂ ਆ ਤਾਂ ਤੁਸੀਂ ਨਾਰੀਅਲ ਦੀ ਤੇਲ ਦੀ ਜਗ੍ਹਾ ਜਿਹੜਾ ਵਾ ਆਪਣਾ ਦੇਸੀ ਘਿਓ ਹੁੰਦਾ ਵਾ, ਉਹਦੀਆਂ ਦੋ ਬੂੰਦਾਂ ਲੈ ਲਓ, ਉਹਨੂੰ ਆਪਣੇ ਮਲ ਕੇ ਹੱਥ 'ਤੇ ਚੰਗੀ ਤਰ੍ਹਾਂ ਤੇ ਉਹਨੂੰ ਫੇਸ 'ਤੇ ਲਗਾ ਲਓ। ਜੇ ਇਹ ਵੀ ਨਹੀਂ ਤੁਹਾਡੇ ਕੋਲ ਨਹੀਂ ਆ ਤੇ ਥੋੜ੍ਹੀਆਂ ਜਿਹੀ ਦੋ ਬੂੰਦਾਂ ਤੁਸੀਂ ਮਲਾਈ ਲੈ ਲਓ, ਮਲਾਈ ਨੂੰ ਆਪਣੇ ਚੰਗੀ ਤਰ੍ਹਾਂ ਹੱਥ 'ਤੇ ਮਲ ਕੇ ਲਗਾਓ। ਲੇਕਿਨ ਸੌਣ ਲੱਗਿਆਂ ਇੱਕ ਜ਼ਰੂਰ ਤੁਸੀਂ ਇੱਕ ਵਾਰੀ ਜ਼ਰੂਰ ਲਗਾਇਆ ਕਰੋ, ਕਿਉਂਕਿ ਇਹਦੇ ਨਾਲ ਸਕਿਨ ਜਿਹੜੀ ਆ ਦਿਨ ਭਰ ਬਹੁਤ ਸੋਹਣਾ, ਬਹੁਤ ਵਧੀਆ ਗਲੋ ਕਰਦੀ ਆ। ਤੇ ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਬਾਕੀ ਤੁਸੀਂ ਸਾਡੇ ਜਿਹੜਾ ਨਵਾਂ ਚੈਨਲ ਵਾ ਉਸ ਨੂੰ ਵੀ ਇਸੇ ਹੀ ਤਰ੍ਹਾਂ ਪਿਆਰ ਦਿਓ ਜਿਸ ਤਰ੍ਹਾਂ ਤੁਸੀਂ ਸਾਡੇ ਇਸ ਚੈਨਲ ਨੂੰ ਪਿਆਰ ਦਿੱਤਾ। ਸਾਡੇ ਨਵੇਂ ਚੈਨਲ ਦਾ ਨਾਮ ਆ ਸਿਮਰਨ ਕਿਚਨ ਐਂਡ ਬਲੌਗ। ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਸਾਨੂੰ ਸਬਸਕ੍ਰਾਈਬ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।